ਸਤਿਗੁਰੂ ਰਵਿਦਾਸ ਜੀ ਦੀ ਯਾਦ ਵਿੱਚ ਅੱਸੀ ਲੱਖ ਰੁਪਏ ਦੀ ਲਾਗਤ ਨਾਲ ਬਣੇਗਾ ਕਮਿਊਨਿਟੀ ਹਾਲ।
ਕਿ ਸਾਡੀ ਬਹੁਤ ਚਿਰ ਤੋਂ ਇਹ ਮੰਗ ਸੀ ਕਿ ਵਾਰਡ ਨੰਬਰ ਤੇਰਾਂ 'ਚ ਕਮਿਊਨਿਟੀ ਸੈਂਟਰ ਹੋਣਾ ਚਾਹੀਦਾ, ਔਰ ਜਿਹੜਾ ਜੇ ਅਸੀਂ ਕਮਿਊਨਿਟੀ ਸੈਂਟਰ ਦਾ ਉਦਘਾਟਨ ਕੀਤਾ, ਉਹ ਵੀ ਗੁਰੂ ਰਵਿਦਾਸ ਜੀ ਦੇ ਨਾਂ ਤੇ ਕੀਤਾ।
ਸ਼੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਵਾਲੇ ਦਿਨ ਇੱਥੇ ਬਹੁਤ ਲੰਬੇ ਸਮੇਂ ਤੋਂ ਮੰਗ ਸੀ ਸਾਡੇ ਮੁਹੱਲਾ ਨਿਵਾਸੀਆਂ ਦੀ ਕਿ ਇੱਥੇ ਇੱਕ ਕਮਿਊਨਿਟੀ ਹਾਲ ਬਣਾ ਕੇ ਦਿੱਤਾ ਜਾਵੇ।
ਵਿਧਾਇਕ ਨੇ ਰੱਖਿਆ ਕਮਿਊਨਿਟੀ ਹਾਲ ਦਾ ਨੀਂਹ ਪੱਥਰ।
ਮਾਨ ਸਾਹਿਬ ਨੇ ਇੱਕ ਮੁੱਖ ਮੰਤਰੀ ਯੋਜਨਾ ਜਿਹੜੀ ਬਣਾਈ ਹੈ, ਜਿਹਦੇ ਹੈਲਥ ਕਾਰਡ ਬਣਨਾ ਔਰ ਦਸ ਲੱਖ ਰੁਪਏ ਦਾ ਹਰ ਇੱਕ ਪਰਿਵਾਰ ਨੂੰ ਉਹਦਾ ਫਾਇਦਾ ਮਿਲਣਾ।
ਅੱਸੀ ਲੱਖ ਚੌਂਤੀ ਹਜ਼ਾਰ ਦੀ ਲਾਗਤ ਨਾਲ ਇਹ ਕਮਿਊਨਿਟੀ ਹਾਲ ਜਿਹੜਾ ਪਾਸ ਹੋਇਆ, ਤੇ ਕਮਿਊਨਿਟੀ ਹਾਲ ਦਾ ਨਾਮ ਵੀ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਕਮਿਊਨਿਟੀ ਹਾਲ ਸੈਂਟਰ ਰੱਖਿਆ ਗਿਆ।
ਵਾਹਿਗੁਰੂ ਨਾ ਕਰੇ, ਪ੍ਰਭੂ ਨਾ ਕਰੇ ਕਿ ਸਾਡੇ ਪਰਿਵਾਰ 'ਚ ਕੋਈ ਬਿਮਾਰੀ ਆਵੇ, ਜੇ ਆਊਗੀ ਕਿਉਂਕਿ ਇਹ ਕੁਦਰਤੀ ਹੈ, ਤਾਂ ਜਿਹੜਾ ਇਲਾਜ ਹੈ ਉਹ ਅਸੀਂ ਹੁਣ ਸਰਕਾਰ ਦੀ ਜ਼ਿੰਮੇਵਾਰੀ ਹੈ, ਸਰਕਾਰ ਤੇ ਪਾਤਾ, ਸਰਕਾਰ ਸਾਡਾ ਇਲਾਜ ਕਰਾਊਗੀ। ਜਿਵੇਂ ਮਾਨ ਸਾਹਿਬ ਕਹਿੰਦੇ ਅਸੀਂ ਰੰਗਲਾ ਪੰਜਾਬ ਬਣਾਉਣਾ, ਹੁਣ ਸਾਡਾ ਤੰਦਰੁਸਤ ਪੰਜਾਬੀ ਬਣੂਗਾ।
ਵਿਧਾਇਕ ਲਖਵੀਰ ਸਿੰਘ ਰਾਏ ਵੱਲੋਂ ਨਗਰ ਕੌਂਸਲ ਸਰਹੰਦ ਦੇ ਅਧੀਨ ਆਉਂਦੇ ਵਾਰਡ ਨੰਬਰ ਤੇਰਾਂ ਵਿਖੇ ਕਰੀਬ ਅੱਸੀ ਲੱਖ ਰੁਪਏ ਦੀ ਲਾਗਤ ਨਾਲ ਬਣਨ ਵਾਲੇ ਕਮਿਊਨਿਟੀ ਹਾਲ ਦਾ ਨੀਂਹ ਪੱਥਰ ਰੱਖਿਆ ਗਿਆ ਹੈ, ਜਿਸ ਕਾਰਨ ਵਾਰਡ ਵਾਸੀਆਂ ਵਿੱਚ ਖੁਸ਼ੀ ਵੇਖਣ ਨੂੰ ਮਿਲੀ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿਧਾਇਕ ਰਾਏ ਨੇ ਕਿਹਾ ਕਿ ਦੇਸ਼ ਵਿਦੇਸ਼ ਦੇ ਵਿੱਚ ਬੈਠੀਆਂ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਉਹਨਾਂ ਕਿਹਾ ਕਿ ਅੱਜ ਸਤਿਗੁਰੂ ਰਵਿਦਾਸ ਜੀ ਦੀ ਯਾਦ ਦੇ ਵਿੱਚ ਸਰਹੰਦ ਦੇ ਵਾਰਡ ਨੰਬਰ ਤੇਰਾਂ ਵਿੱਚ ਕਰੀਬ ਅੱਸੀ ਲੱਖ ਰੁਪਏ ਦੀ ਲਾਗਤ ਨਾਲ ਇੱਕ ਕਮਿਊਨਿਟੀ ਹਾਲ ਦਾ ਨੀਂਹ ਪੱਥਰ ਰੱਖਿਆ ਗਿਆ ਹੈ। ਇਸ ਹਾਲ ਦੇ ਬਣਨ ਨਾਲ ਵਾਰਡ ਵਾਸੀਆਂ ਨੂੰ ਵੱਡੀ ਰਾਹਤ ਮਿਲੇਗੀ ਅਤੇ ਛੋਟੇ-ਮੋਟੇ ਪ੍ਰੋਗਰਾਮ ਵੀ ਇਸ ਹਾਲ ਦੇ ਵਿੱਚ ਹੀ ਕੀਤੇ ਜਾ ਸਕਣਗੇ।
ਪਹਿਲਾਂ ਤਾਂ ਧੰਨ ਧੰਨ ਗੁਰੂ ਰਵਿਦਾਸ ਜੀ ਦੇ ਗੁਰਪੁਰਬ ਦੀਆਂ ਸਮੁੱਚੀ ਸੰਗਤ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਬਹੁਤ ਬੜਾ ਸਾਡੇ ਲਈ ਅੱਜ ਦਿਨ ਹੈ ਔਰ ਸਾਡਾ ਜੇ ਜਿਹੜਾ ਗੁਰਪੁਰਬ ਦਾ ਦਿਨ ਹੈ ਅੱਜ ਹੋਰ ਵੀ ਸਾਨੂੰ ਵਧੀਆ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਸਾਡੇ ਤੇ ਕਿ ਅਸੀਂ ਵਾਰਡ ਨੰਬਰ ਤੇਰਾਂ ਵਿੱਚ ਸਾਡੀ ਭੈਣ ਐਮਸੀ ਆਸ਼ਾ ਰਾਣੀ ਜੀ ਖੜੇ ਆ, ਬਲਵੀਰ ਸਿੰਘ ਸੋਢੀ ਹੋਣੀ, ਅੰਡਾ ਸਾਹਿਬ, ਜਲਾਲ ਸਾਹਿਬ, ਹੋਰ ਜਿੰਨੇ ਵੀ ਸਾਡੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਔਰ ਸਾਰੇ ਇਸ ਵਾਰਡ ਨੰਬਰ ਤੇਰਾਂ ਦੇ ਜਿੰਨੇ ਸਤਿਕਾਰਯੋਗ ਸਾਡੇ ਵਸਿੰਦੇ ਖੜੇ ਆ, ਮੈਂ ਉਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਸਾਡੀ ਬਹੁਤ ਚਿਰ ਤੋਂ ਇਹ ਮੰਗ ਸੀ ਕਿ ਵਾਰਡ ਨੰਬਰ ਤੇਰਾਂ 'ਚ ਕਮਿਊਨਿਟੀ ਸੈਂਟਰ ਹੋਣਾ ਚਾਹੀਦਾ, ਔਰ ਜਿਹੜਾ ਜੇ ਅਸੀਂ ਕਮਿਊਨਿਟੀ ਸੈਂਟਰ ਦਾ ਉਦਘਾਟਨ ਕੀਤਾ, ਉਹ ਵੀ ਗੁਰੂ ਰਵਿਦਾਸ ਜੀ ਦੇ ਨਾਂ ਤੇ ਕੀਤਾ। ਉਹਨਾਂ ਦੇ ਆਸ਼ੀਰਵਾਦ ਨਾਲ, ਉਹਨਾਂ ਦੇ ਸਿੱਖਾਂ ਦੇ ਕਿਰਪਾ ਨਾਲ ਜਿਹੜਾ ਕਮਿਊਨਿਟੀ ਸੈਂਟਰ ਅੱਜ ਸ਼ੁਰੂਆਤ ਕੀਤੀ ਹੈ, ਮੈਂ ਸਮੁੱਚੇ ਸਾਰੀ ਵਾਰਡ ਨੰਬਰ ਤੇਰਾਂ ਦੇ ਜਿੰਨੇ ਵੀ ਸੰਗਤ ਖੜੀ ਉਹਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਜਿੱਥੇ ਗੁਰਪੁਰਬ ਦੀ ਮੁਬਾਰਕ ਹੈ, ਉੱਥੇ ਕਮਿਊਨਿਟੀ ਸੈਂਟਰ ਦੀ ਵੀ ਮੁਬਾਰਕਬਾਦ ਹੈ। ਔਰ ਇਹ ਜਿਹੜਾ ਤਕਰੀਬਨ ਅੱਸੀ ਲੱਖ ਪੈਂਹਠ ਹਜ਼ਾਰ ਰੁਪਏ ਨਾਲ ਵਧੀਆ ਬਣ ਕੇ ਤਿਆਰ ਹੋਊਗਾ ਔਰ ਅਸੀਂ ਇਹਨੂੰ ਕੋਸ਼ਿਸ਼ ਕਰਾਂਗੇ ਸਾਰੇ ਲੋਕਾਂ ਦੇ ਸਹਿਯੋਗ ਨਾਲ ਕਿ ਬਹੁਤ ਵਧੀਆ ਇੱਥੇ ਹਾਲ, ਜਿਹੜੀ ਮੰਗ ਸੀ ਸਾਡੀ ਸਾਰੇ ਇਸ ਹਲਕੇ ਦੀ, ਇਸ ਮੁਹੱਲੇ ਦੀ, ਉਹ ਪੂਰੀ ਹੋਈ ਹੈ। ਔਰ ਮੈਂ ਧੰਨਵਾਦ ਕਰਦਾ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਤਿੰਨ ਕਰੋੜ ਰੁਪਈਆ ਜਿਹੜਾ ਸ਼ਹਿਰ ਦੀ ਡਿਵੈਲਪਮੈਂਟ ਲਈ ਦਿੱਤਾ ਸੀ, ਉਹਦੇ ਵਿੱਚੋਂ ਹੀ ਇਹ ਜਿਹੜਾ ਇਹ ਅਸੀਂ ਅੱਜ ਉਦਘਾਟਨ ਕੀਤਾ। ਸੋ ਬਹੁਤ ਸਾਰੇ ਕੰਮ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਕਰ ਰਹੇ। ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਮਾਨ ਸਾਹਿਬ ਨੇ ਇੱਕ ਜਿਹੜਾ ਮੁੱਖ ਮੰਤਰੀ ਯੋਜਨਾ ਜਿਹੜੀ ਬਣਾਈ ਹੈ, ਜਿਹਦੇ ਹੈਲਥ ਕਾਰਡ ਬਣਨਾ ਔਰ ਦਸ ਲੱਖ ਰੁਪਏ ਦਾ ਹਰ ਇੱਕ ਪਰਿਵਾਰ ਨੂੰ ਉਹਦਾ ਫਾਇਦਾ ਮਿਲਣਾ। ਮੈਂ ਸਮਝਦਾ ਆਪਾਂ ਸਾਰੇ ਜਾਣਦੇ ਹਾਂ ਗੱਲ ਕਿ ਪੂਰੀ ਦੁਨੀਆ ਵਿੱਚ ਲਾ ਲਓ, ਕਮ ਸੇ ਕਮ ਭਾਰਤ ਵਿੱਚ ਤਾਂ ਪਹਿਲੀ ਵਾਰ ਹੈ ਪੰਜਾਬ ਜਿਹੜੀ ਐਡੀ ਵੱਡੀ ਸੁਵਿਧਾ ਆਪਣੇ ਲੋਕਾਂ ਨੂੰ ਦੇਣ ਜਾ ਰਹੀ ਹੈ। ਔਰ ਹੁਣ ਸਾਨੂੰ ਇਹ ਗੱਲ ਦੀ ਕੋਈ ਚਿੰਤਾ ਨਹੀਂ ਰਹੂਗੀ, ਵਾਹਿਗੁਰੂ ਨਾ ਕਰੇ, ਪ੍ਰਭੂ ਨਾ ਕਰੇ ਕਿ ਸਾਡੇ ਪਰਿਵਾਰ 'ਚ ਕੋਈ ਬਿਮਾਰੀ ਆਵੇ, ਜੇ ਆਊਗੀ ਕਿਉਂਕਿ ਇਹ ਕੁਦਰਤੀ ਹੈ, ਤਾਂ ਜਿਹੜਾ ਇਲਾਜ ਹੈ ਉਹ ਅਸੀਂ ਹੁਣ ਸਰਕਾਰ ਦੀ ਜ਼ਿੰਮੇਵਾਰੀ ਹੈ, ਸਰਕਾਰ ਤੇ ਪਾਤਾ, ਸਰਕਾਰ ਸਾਡਾ ਇਲਾਜ ਕਰਾਊਗੀ। ਜਿਵੇਂ ਮਾਨ ਸਾਹਿਬ ਕਹਿੰਦੇ ਅਸੀਂ ਰੰਗਲਾ ਪੰਜਾਬ ਬਣਾਉਣਾ, ਹੁਣ ਸਾਡਾ ਤੰਦਰੁਸਤ ਪੰਜਾਬੀ ਬਣੂਗਾ। ਸੋ ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ ਮੁਬਾਰਕਬਾਦ ਇੱਕ ਵਾਰ ਫਿਰ ਗੁਰਪੁਰਬ ਦੀਆਂ।
ਕਿੰਨੇ ਬਾਈ ਕਿੰਨੇ ਦਾ ਤੇ ਕਿੰਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਸਾਹਿਬ, ਇਹ ਕਿੰਨੇ ਬਾਈ ਕਿੰਨੇ ਦਾ ਹਾਲ ਜਿਹੜਾ ਬਣ ਰਿਹਾ ਤੇ ਕੀ ਕੀ ਇਹਦੇ ਵਿੱਚ?
ਦੇਖੋ, ਨਕਸ਼ਾ ਪਿਆ, ਇੱਕ ਅੱਸੀ ਲੱਖ ਤਕਰੀਬਨ ਮੈਂ ਕਿਹਾ ਲੱਗੂਗਾ। ਇਹਦੇ ਸਾਰੀ ਮੈਜਰਮੈਂਟ ਸਾਡੇ ਐਮਸੀ ਸਾਹਿਬ ਸੋਨੂ ਜੀ ਤੁਹਾਨੂੰ ਦੱਸ ਸਕਦੇ, ਸਾਰੀ ਉਹਨਾਂ ਦੇ ਦੇਖ ਰੇਖ ਹੋ ਰਹੀ ਹੈ, ਉਹ ਤੁਹਾਨੂੰ ਦੱਸ ਦੇਣਗੇ ਕਿੰਨੀ ਮੈਜਰਮੈਂਟ ਕਿਵੇਂ ਹੈ।
ਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਾਡੇ ਹਲਕਾ ਵਿਧਾਇਕ ਸਰਦਾਰ ਲਖਵੀਰ ਸਿੰਘ ਰਾਏ ਜੀ ਦੀ ਰਹਿਨੁਮਾਈ ਹੇਠ ਅੱਜ ਸ੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਵਾਲੇ ਦਿਨ ਇੱਥੇ ਬਹੁਤ ਲੰਬੇ ਸਮੇਂ ਤੋਂ ਮੰਗ ਸੀ ਸਾਡੇ ਮੁਹੱਲਾ ਨਿਵਾਸੀਆਂ ਦੀ ਕਿ ਇੱਥੇ ਇੱਕ ਕਮਿਊਨਿਟੀ ਹਾਲ ਬਣਾ ਕੇ ਦਿੱਤਾ ਜਾਵੇ। ਸੋ ਬੜਾ ਹੀ ਭਾਗਾਂ ਵਾਲਾ ਦਿਨ ਹੈ ਅੱਜ, ਜਿਹੜਾ ਇਹ ਅੱਸੀ ਲੱਖ ਚੌਂਤੀ ਹਜ਼ਾਰ ਦੀ ਲਾਗਤ ਨਾਲ ਕਮਿਊਨਿਟੀ ਹਾਲ, ਅੱਸੀ ਲੱਖ ਚੌਂਤੀ ਹਜ਼ਾਰ ਦੀ ਲਾਗਤ ਨਾਲ ਇਹ ਕਮਿਊਨਿਟੀ ਹਾਲ ਜਿਹੜਾ ਪਾਸ ਹੋਇਆ ਤੇ ਕਮਿਊਨਿਟੀ ਹਾਲ ਦਾ ਨਾਮ ਵੀ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਕਮਿਊਨਿਟੀ ਹਾਲ ਸੈਂਟਰ ਰੱਖਿਆ ਗਿਆ ਤੇ ਇਹ ਸਾਰੇ ਮੁਹੱਲਾ ਨਿਵਾਸੀਆਂ ਨੂੰ ਇਹ ਕਮਿਊਨਿਟੀ ਹਾਲ ਸਮਰਪਿਤ ਕੀਤਾ ਜਾਊਗਾ। ਕੋਈ ਦੁੱਖ ਸੁੱਖ ਦਾ ਫੰਕਸ਼ਨ, ਕੋਈ ਵੀ ਪ੍ਰੋਗਰਾਮ ਇੱਥੇ ਉਹ ਕਰ ਸਕਣਗੇ। ਕੋਈ ਵਿਆਹ ਸ਼ਾਦੀ ਕਰਨਾ ਹੈ, ਜਿਵੇਂ ਗਰੀਬ ਲੋਕ ਨੇ ਪੈਲਸਾਂ 'ਚ ਜਾਂਦੇ ਸੀਗੇ, ਪੰਜ ਪੰਜ ਛੇ ਛੇ ਲੱਖ ਲੱਗਦਾ ਸੀਗਾ, ਇੱਥੇ ਬਿਲਕੁਲ ਫ੍ਰੀ ਆਫ ਕੋਸਟ ਆਪਣਾ ਜੋ ਵੀ ਕੋਈ ਵੀ ਫੰਕਸ਼ਨ ਇੱਥੇ ਕਰ ਸਕਦੇ।
ਇਹ ਕਿੰਨੇ ਸਮੇਂ 'ਚ ਤਿਆਰ ਹੋ ਜਾਏਗਾ, ਪਤਾ ਲੱਗੇ?
ਇਹ ਤਿੰਨ ਤੋਂ ਚਾਰ ਮਹੀਨੇ ਦੇ ਵਿੱਚ ਇਹਨਾਂ ਨੂੰ ਤਿਆਰ ਮਿਲੂ।
ਕੀ ਕੀ ਇਹਦੇ ਵਿੱਚ ਸੁਵਿਧਾਵਾਂ ਹੋਣਗੀਆਂ?
ਸਾਰੀਆਂ ਸੁਵਿਧਾਵਾਂ ਹੋਣਗੀਆਂ ਇਹਦੇ ਵਿੱਚ, ਬਾਥਰੂਮ, ਹਾਲ, ਕਮਰੇ, ਛੱਤੀ ਬਾਈ ਸੱਠ ਦਾ ਇਹ ਹਾਲ ਹੋਊਗਾ, ਡਬਲ ਸਟੋਰੀ ਹੋਊਗਾ।